ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਅਭਿਆਸ 8 ਦੇ ਲਾਸਟ ਚੈਪਟਰ ਬਹੁ ਵਿਕਲਪਿਕ ਪ੍ਰਸ਼ਨਾਂ ਦੇ ਉੱਤੇ ਆ ਗਏ, ਠੀਕ ਹੈ। ਤਾਂ ਪਹਿਲਾ ਸਵਾਲ ਆ ਬੇਟਾ, ਕਾਪੀ ਦਾ ਪੇਜ ਕਿਸ ਤਰ੍ਹਾਂ ਦੀ ਆਕ੍ਰਿਤੀ ਹੈ? ਵਰਗਾਕਾਰ, ਤਿਕੋਣਾਕਾਰ, ਆਇਤਾਕਾਰ ਜਾਂ ਪੰਜਭੁਜ? ਬੇਟਾ, ਕਾਪੀ ਦਾ ਪੇਜ ਜਦੋਂ ਤੁਸੀਂ ਦੇਖੋ ਤਾਂ ਬਿਲਕੁਲ ਇਹ ਇਸ ਤਰ੍ਹਾਂ ਦੀ ਆਕ੍ਰਿਤੀ ਦੇ ਵਿੱਚ ਹੁੰਦਾ ਹੈ, ਠੀਕ ਹੈ, ਜਿਹਦੇ ਵਿੱਚ ਇਸ ਪਾਸੇ ਨੂੰ ਲੰਬਾਈ ਹੁੰਦੀ ਹੈ, ਇਸ ਪਾਸੇ ਨੂੰ ਚੌੜਾਈ ਹੁੰਦੀ ਹੈ ਉਹਦੀ, ਠੀਕ ਹੈ। ਤਾਂ ਜਦੋਂ ਕਿਸੇ ਚੀਜ਼ ਦੀ ਲੰਬਾਈ ਬਣ ਗਈ, ਚੌੜਾਈ ਤੇ ਲੰਬਾਈ ਅਲੱਗ-ਅਲੱਗ ਹੋ ਗਈਆਂ, ਤਾਂ ਫਿਰ ਇਹ ਆਕ੍ਰਿਤੀ ਹੈ ਜਿਹੜੀ ਆਇਤਾਕਾਰ ਹੋ ਜਾਂਦੀ ਹੈ, ਠੀਕ ਹੈ ਬੇਟਾ। ਤਾਂ ਇਸ ਕਰਕੇ ਕਾਪੀ ਦਾ ਪੇਜ ਅਕਸਰ ਆਇਤਾਕਾਰ ਹੁੰਦਾ ਹੈ ਤੇ ਅਸੀਂ ਆਇਤਾਕਾਰ ਨੂੰ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 2, ਕਹਿੰਦਾ ਵਰਗ ਦਾ ਪਰਿਮਾਪ ਕਿੰਨਾ ਹੋਵੇਗਾ ਜੇਕਰ ਵਰਗ ਦੀ ਭੁਜਾ 6 ਸੈਂਟੀਮੀਟਰ ਹੋਵੇ? ਤਾਂ ਬੇਟਾ, ਮੈਂ ਤੁਹਾਨੂੰ ਦੱਸਿਆ ਸੀਗਾ ਵੀ ਵਰਗ ਦੇ ਜੇ ਆਕ੍ਰਿਤੀ ਬਣਾ ਲਓਗੇ, ਸਵਾਲ ਸੌਖਾ ਹੋ ਜਾਂਦਾ ਆ। 6, 6, 6 ਤੇ 6, ਤਾਂ ਪਰਿਮਾਪ ਹੁੰਦਾ ਘੇਰਾ, ਚਾਰ ਦੀਵਾਰੀ ਦਾ ਜੋੜ, 6 ਤੇ 6 12, 6 18 ਤੇ 6 24, ਜਾਂ ਇਹਦਾ ਸੂਤਰ 4A, 4 ਗੁਣਾ 4 ਗੁਣਾ ਭੁਜਾ, 4 ਗੁਣਾ ਭੁਜਾ ਕਰ ਦੋ ਤੇ 4 ਗੁਣਾ 6 ਬਰਾਬਰ 24 ਸੈਂਟੀਮੀਟਰ, ਕਿਉਂਕਿ ਆ ਸੈਂਟੀਮੀਟਰਾਂ ਦੇ ਵਿੱਚ ਸੀ, ਤਾਂ ਆ ਈੜੀ ਭਾਗ ਆ ਜਿਹੜਾ ਸਾਡਾ ਆਨਸਰ ਆ ਜਾਊਗਾ। ਉਦੋਂ ਬਾਅਦ ਦੇ ਵਿੱਚ ਬੇਟਾ ਆ ਗਿਆ, ਵਰਗ ਦੀਆਂ ਚਾਰੇ ਭੁਜਾਵਾਂ ਹੁੰਦੀਆਂ ਹਨ। ਤਾਂ ਬੇਟਾ, ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, ਵਰਗ ਦੀਆਂ ਚਾਰੇ ਭੁਜਾਵਾਂ ਇੱਕੋ ਜਿਹੀਆਂ ਹੀ ਹੁੰਦੀਆਂ ਆ, ਠੀਕ ਹੈ। ਤਾਂ ਇਸ ਕਰਕੇ ਅਸਮਾਨ, ਬਰਾਬਰ, ਦੋ ਦੋ ਜੋੜੇ ਬਰਾਬਰ, ਬਰਾਬਰ, ਤਾਂ ਵਰਗ ਦੀਆਂ ਚਾਰੇ ਭੁਜਾਵਾਂ ਬਰਾਬਰ ਹੁੰਦੀਆਂ ਹਨ, ਠੀਕ ਹੈ। ਅੱਗੇ ਕਹਿੰਦਾ ਪਿਆ ਇੱਕ ਆਇਤ ਦੀ ਲੰਬਾਈ 6 ਮੀਟਰ ਤੇ ਚੌੜਾਈ 4 ਮੀਟਰ ਹੈ, ਦੱਸੋ ਆਇਤ ਦਾ ਪਰਿਮਾਪ ਕਿੰਨਾ ਹੋਵੇਗਾ? ਤਾਂ ਆ ਬੇਟਾ ਬਣ ਗਿਆ ਸਾਡੇ ਕੋਲੇ ਆਇਤ, ਲੰਬਾਈ 6 ਮੀਟਰ, ਚੌੜਾਈ 4 ਮੀਟਰ ਹੈ, ਠੀਕ ਹੈ। ਤਾਂ ਘੇਰੇ ਦਾ ਸੂਤਰ ਹੁੰਦਾ ਘੇਰਾ ਬਰਾਬਰ ਏ 2 ਬਰੈਕਟ ਸ਼ੁਰੂ ਲੰਬਾਈ ਜਮਾ ਚੌੜਾਈ, ਇਹੀ ਲਾਏ ਸੀ ਆਪਾਂ ਫਾਰਮੂਲੇ, ਤਾਂ ਬਰਾਬਰ ਏ 2 ਬਰੈਕਟ ਸ਼ੁਰੂ 6 ਜਮਾ 4, 2 ਗੁਣਾ 10, ਪਹਿਲਾਂ ਬਰੈਕਟ ਹੱਲ ਕਰਦੇ ਆ ਨਾ, 10 ਦੂਣਾ 20 ਮੀਟਰ, ਕਿਉਂਕਿ ਮੀਟਰਾਂ ਦੇ ਵਿੱਚ ਹੈ ਤਾਂ ਇਹਦਾ ਉੱਤਰ ਵੀ ਮੀਟਰਾਂ ਚ ਆਊਗਾ, ਤਾਂ ਘੇਰਾ ਬਰਾਬਰ 20 ਮੀਟਰ ਹੋ ਗਿਆ, ਠੀਕ ਹੈ। ਅੱਗੇ ਆ ਗਿਆ ਬੇਟਾ, ਇੱਕ ਪਾਰਕ ਦੀ ਲੰਬਾਈ 65 ਮੀਟਰ ਤੇ ਚੌੜਾਈ 35 ਮੀਟਰ ਹੈ। ਮੁਕੇਸ਼ ਇਸ ਪਾਰਕ ਦੇ ਦੁਆਲੇ ਚਾਰ ਚੱਕਰ ਕੱਟਦਾ, ਦੱਸੋ ਉਸਨੇ ਕਿੰਨੀ ਦੂਰੀ ਤੈਅ ਕੀਤੀ? ਤਾਂ ਬੇਟਾ, ਆਇਤ ਦੀ ਪਿਕਚਰ ਬਣਾ ਲਓ। ਇੱਕ ਆਇਤ ਦੀ ਲੰਬਾਈ 65 ਮੀਟਰ ਤੇ ਚੌੜਾਈ 35 ਮੀਟਰ ਹੈ, ਠੀਕ ਹੈ। ਪਹਿਲਾਂ ਤਾਂ ਘੇਰਾ ਕੱਢ ਲਓ, ਕਿਉਂਕਿ ਇੱਕ ਘੇਰੇ 'ਚ ਇੱਕ ਚੱਕਰ ਕੱਟੂਗਾ, ਉਹਨੂੰ 4 ਨਾਲ ਗੁਣਾ ਕਰ ਦਾਂਗੇ, ਸਿੰਪਲ ਜਿਹੀ ਗੱਲ ਹੈਗੀ ਆ, ਤਾਂ ਉਹ ਚਾਰ ਚੱਕਰ ਹੋ ਜਾਣਗੇ। ਇੱਕ ਚੱਕਰ 'ਚ ਇੱਕ ਘੇਰਾ ਤੈਅ ਕਰੂਗਾ ਨਾ, ਤਾਂ ਘੇਰਾ ਬਰਾਬਰ 2 ਬਰੈਕਟ ਸ਼ੁਰੂ 65 ਜਮਾ 35, ਇਹ 65 ਤੇ 35 100 ਹੋ ਗਏ, ਤਾਂ 2 ਗੁਣਾ 100 ਇਹ ਆ ਗਿਆ ਬਰਾਬਰ 200 ਮੀਟਰ। ਇੱਕ ਚੱਕਰ 'ਚ ਕਿੰਨੀ ਦੂਰੀ ਤੈਅ ਕਰਦਾ ਪਿਆ? 200 ਮੀਟਰ, ਤੇ ਚਾਰ ਚੱਕਰਾਂ ਦੇ ਵਿੱਚ 4 ਗੁਣਾ 200 ਬਰਾਬਰ 800 ਮੀਟਰ ਉੱਤਰ ਆ ਜਾਊਗਾ। ਆ ਸੱਸਾ ਭਾਗ 800 ਮੀਟਰ ਆ, ਸਾਡਾ ਰਾਈਟ ਆਨਸਰ ਆ ਜਾਊਗਾ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ ਸਵਾਲ ਨੰਬਰ 6, ਕਹਿੰਦਾ ਪਿਆ 13 ਸੈਂਟੀਮੀਟਰ ਭੁਜਾ ਵਾਲੇ ਵਰਗ ਦਾ ਖੇਤਰਫਲ ਹੋਵੇਗਾ। ਤਾਂ ਬੇਟਾ ਆ ਵਰਗ ਹੈਗਾ ਆ ਜਿਹਦੀ ਹਰ ਭੁਜਾ 13 13 ਸੈਂਟੀਮੀਟਰ ਹੈ। ਹੁਣ ਬੇਟਾ ਖੇਤਰਫਲ ਪੁੱਛ ਰਿਹਾ ਉਹ, ਤਾਂ ਖੇਤਰਫਲ, ਵਰਗ ਦਾ ਖੇਤਰਫਲ ਕੀ ਹੁੰਦਾ ਆ? ਬਰਾਬਰ ਭੁਜਾ ਗੁਣਾ ਭੁਜਾ। ਠੀਕ ਹੈ, ਤਾਂ ਬਰਾਬਰ 13 ਗੁਣਾ 13, 13 ਤੇਰਿਆ 169। 169 ਕੀ ਆਊਗਾ ਬੇਟਾ? ਜੇ ਸੈਂਟੀਮੀਟਰ ਆ ਤਾਂ ਵਰਗ ਸੈਂਟੀਮੀਟਰ ਉੱਤਰ ਆਊਗਾ, ਵਰਗ ਸੈਂਟੀਮੀਟਰ। ਖੇਤਰਫਲ ਹਮੇਸ਼ਾ ਵਰਗ ਯੂਨਿਟਾਂ ਦੇ ਵਿੱਚ ਹੁੰਦਾ, ਐੜਾ ਭਾਗ ਉੱਤਰ ਆ ਜਾਊਗਾ ਇਹਦਾ 169 ਵਰਗ ਸੈਂਟੀਮੀਟਰ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 7, ਇੱਕ ਚਾਰਟ ਦੀ ਲੰਬਾਈ 125 ਸੈਂਟੀਮੀਟਰ ਤੇ ਚੌੜਾਈ 8 ਸੈਂਟੀਮੀਟਰ ਹੈ, ਉਸ ਦਾ ਖੇਤਰਫਲ ਦੱਸੋ। ਤਾਂ ਇੱਕ ਚਾਰਟ ਆ ਬੇਟਾ, ਲੰਬਾਈ 125 ਸੈਂਟੀਮੀਟਰ ਤੇ ਚੌੜਾਈ 8 ਸੈਂਟੀਮੀਟਰ ਹੈ। ਠੀਕ ਹੈ, ਖੇਤਰਫਲ ਬਰਾਬਰ ਹੈ, ਆਇਤ ਦਾ ਖੇਤਰਫਲ ਕੀ ਹੁੰਦਾ? ਬਰਾਬਰ ਹੈ ਲੰਬਾਈ ਗੁਣਾ ਚੌੜਾਈ। ਠੀਕ ਹੈ, ਤਾਂ ਇਹ ਹੋ ਜਾਊਗਾ 125 ਗੁਣਾ 8, ਇਹ ਜਦੋਂ ਗੁਣਾ ਕਰੋਗੇ ਤਾਂ ਇਹ ਆ ਜਾਊਗਾ 1000 ਆ ਸੈਂਟੀਮੀਟਰ ਸੀ, ਵਰਗ ਸੈਂਟੀਮੀਟਰ ਉੱਤਰ ਆ ਜਾਊਗਾ, ਵਰਗ ਸੈਂਟੀਮੀਟਰ। ਠੀਕ ਹੈ ਬੇਟਾ, ਤਾਂ ਦੋ ਐੜਾ ਭਾਗ ਹੈ ਜਿਹੜਾ ਇਹਦਾ ਰਾਈਟ ਆਨਸਰ ਆ ਜਾਊਗਾ ਲੰਬਾਈ ਗੁਣਾ ਚੌੜਾਈ ਕਰਕੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 8, ਇੱਕ ਆਇਤ ਦੀ ਲੰਬਾਈ ਤੇ ਚੌੜਾਈ ਬਰਾਬਰ ਹੋਣ ਤਾਂ ਉਸ ਨੂੰ ਅਸੀਂ ਆਖਦੇ ਹਾਂ। ਜੇ ਬੇਟਾ ਮੰਨ ਲਓ ਆਇਤ ਲੰਬਾਈ ਤੇ ਚੌੜਾਈ ਬਰਾਬਰ ਹੋ ਗਈ, ਆਹ ਵੀ ਭੁਜਾ ਬਰਾਬਰ ਹੋ ਗਈ, ਆਹ ਵੀ, ਆਹਮੋ ਸਾਹਮਣੇ ਦੀਆਂ ਭੁਜਾਵਾਂ ਤਾਂ ਬਰਾਬਰ ਹੁੰਦੀਆਂ ਹੀ ਆ, ਤਾਂ ਸਾਰੀਆਂ ਭੁਜਾਵਾਂ ਬਰਾਬਰ ਹੋ ਗਈਆਂ, ਫਿਰ ਅਸੀਂ ਇਹਨੂੰ ਕੀ ਕਵਾਂਗੇ? ਵਰਗ ਕਵਾਂਗੇ। ਇੱਕ ਆਇਤ ਦੀ ਲੰਬਾਈ ਤੇ ਚੌੜਾਈ ਬਰਾਬਰ ਹੋਣ ਤਾਂ ਉਹਨੂੰ ਅਸੀਂ ਕੀ ਕਹਿੰਦੇ ਆ? ਵਰਗ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 9, ਕਹਿੰਦਾ ਭੁਜਾ ਗੁਣਾ ਭੁਜਾ ਕਿਹਦਾ ਖੇਤਰਫਲ ਆ ਪੁੱਤ? ਵਰਗ ਦਾ। ਆਪਾਂ ਪਹਿਲਾਂ ਗੱਲ ਕੀਤੀ ਸੀ ਨਾ, ਵਰਗ ਦੀਆਂ ਭੁਜਾਵਾਂ ਬਰਾਬਰ ਹੁੰਦੀਆਂ, ਭੁਜਾਵਾਂ ਬਰਾਬਰ ਹੋਣਗੀਆਂ ਤਾਂ ਹੀ ਵਰਗ ਦਾ ਖੇਤਰਫਲ ਕੀ ਹੁੰਦਾ? ਭੁਜਾ ਦਾ ਸਕੁਏਅਰ।
ਖੇਤਰਫਲ ਬਰਾਬਰ ਏ ਦਾ ਸਕੁਏਅਰ ਜਾਂ a ਗੁਣਾ a, ਭੁਜਾ ਦਾ ਸਕੁਏਅਰ। ਕਿਹਦਾ ਖੇਤਰਫਲ ਹੈ? ਵਰਗ ਦਾ। ਠੀਕ ਹੈ ਬੇਟਾ, ਤਾਂ ਅੱਗੇ ਆ ਗਿਆ ਬੇਟਾ ਲਾਸਟ ਸਵਾਲ ਇਹਦਾ, ਸਵਾਲ ਨੰਬਰ 10। ਇੱਕ ਆਇਤ ਦਾ ਖੇਤਰਫਲ 96 ਵਰਗ ਸੈਂਟੀਮੀਟਰ ਹੈ। ਜੇਕਰ ਇਸ ਦੀ ਲੰਬਾਈ 12 ਸੈਂਟੀਮੀਟਰ ਹੋਵੇ ਤਾਂ ਇਸ ਦੀ ਚੌੜਾਈ ਪਤਾ ਕਰੋ। ਠੀਕ ਹੈ, ਤਾਂ ਬੇਟਾ ਇਹਦੇ ਵਿੱਚ ਤੁਹਾਨੂੰ ਦੱਸਿਆ ਸੀ ਵੀ ਆਇਤ ਦਾ ਖੇਤਰਫਲ ਬਰਾਬਰ ਏ ਲੰਬਾਈ ਗੁਣਾ ਚੌੜਾਈ ਹੁੰਦਾ ਆ। ਠੀਕ ਹੈ, ਤਾਂ ਤੁਸੀਂ ਇੱਥੇ ਫਾਰਮੂਲਾ ਲਾਓ। ਖੇਤਰਫਲ ਕਿੰਨਾ ਦਿੰਦਾ ਪਿਆ ਬੇਟਾ? 96। 96 ਬਰਾਬਰ ਏ ਲੰਬਾਈ ਕਿੰਨੀ ਹੈ ਬੇਟਾ? 12। ਤੇ ਚੌੜਾਈ ਕਿੰਨੀ ਹੈ? ਲੰਬਾਈ ਗੁਣਾ ਚੌੜਾਈ ਹੁੰਦਾ ਹੈ। ਚੌੜਾਈ ਆਪਾਂ ਪਤਾ ਕਰਨੀ ਆ। ਆ 12 ਨੇ ਇਧਰਲੇ ਪਾਸੇ ਆ ਕੇ 96 ਦੇ ਨਾਲ ਭਾਗ ਹੋ ਜਾਣਾ ਜਾਂ ਕੱਟੇ ਜਾਣਾ ਆ। ਇੱਕ ਸਟੈਪ ਸ਼ਾਰਟ ਕਰ ਦਿੰਨੇ, ਬਾਰੋ 8 96। ਤਾਂ ਚੌੜਾਈ ਕਿੰਨੀ ਆ ਗਈ ਬੇਟਾ? 8 ਸੈਂਟੀਮੀਟਰ ਬਰਾਬਰ ਏ 8 ਸੈਂਟੀਮੀਟਰ ਚੌੜਾਈ ਆ ਗਈ। ਸਾਡਾ ਉੱਤਰ ਆ ਗਿਆ ਆ। ਪਹਿਲਾ ਹੀ 8 ਸੈਂਟੀਮੀਟਰ ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹਦੇ ਨਾਲ ਹੀ ਬੇਟਾ ਇਹ ਜਿਹੜਾ ਐਕਸਰਸਾਈਜ਼ ਵੀ ਕੰਪਲੀਟ ਹੋ ਗਈ। ਇਹਦਾ 10 ਨੰਬਰ ਸਵਾਲ ਸੀ ਤੇ ਅਗਲੀ ਐਕਸਰਸਾਈਜ਼ ਆਪਾਂ ਅਗਲੀ ਵੀਡੀਓ 'ਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।